ਪਹਿਲੀ ਗੱਲ ਤਾਂ ਇਹ ਹੈ ਕਿ ਅਸੀਂ ਹੁਣੇ ਪਿੰਡ ਕੱਟੂ ਜਾ ਰਹੇ ਹਾਂ, ਜਿੱਥੇ ਅਸੀਂ ਸੈਂਟਰ ਸਰਕਾਰ ਵੱਲੋਂ ਜਿੰਨੀਆਂ ਸਕੀਮਾਂ ਦਿੱਤੀਆਂ ਜਾ ਰਹੀਆਂ ਨੇ, ਵੈਸੇ ਤਾਂ ਜੇ ਮੈਂ ਗੱਲ ਕਰਾਂ ਕਿ ਜੋ ਸਕੀਮ ਇਸ ਵੇਲੇ ਪੰਜਾਬ 'ਚ ਆ ਰਹੀ ਆ, ਉਹ hundred percent centre sponsor scheme ਹੀ ਆ ਕਿ ਪੰਜਾਬ ਸਰਕਾਰ ਦਾ ਦਿਵਾਲਾ ਨਿਕਲਿਆ ਪਿਆ। ਮੇਰੇ ਨਾਲੋਂ ਜ਼ਿਆਦਾ ਤੁਸੀਂ ਸਮਝਦੇ ਹੋ ਕਿ ਇਹਨਾਂ ਕੋਲ ਧੇਲਾ ਨਹੀਂ। ਇਸ ਵੇਲੇ ਜਿਹੜੇ ਕਿਸੇ ਵੀ ਡਿਪਾਰਟਮੈਂਟ ਕੋਲ ਕੋਈ ਪੈਸਾ ਸੀ, ਉਹ ਵੀ ਇਹਨਾਂ ਨੇ ਵਾਪਸ ਮੰਗਾ ਲਿਆ। ਤਨਖਾਹਾਂ ਦੇਣ ਨੂੰ ਮੁਸ਼ਕਲ ਆ, ਸਰਕਾਰ ਦਾ ਦਿਵਾਲਾ ਨਿਕਲਿਆ ਪਿਆ। ਚਾਰ ਲੱਖ ਕਰੋੜ ਤੱਕ ਦਾ ਕਰਜ਼ਾ ਹੋ ਚੁੱਕਿਆ ਔਰ ਹੋਰ ਲਈ ਜਾ ਰਹੇ ਆ। ਔਰ ਜਿਹੜੀ ਚਿੰਤਾ ਦਾ ਵਿਸ਼ਾ ਕਿ ਜਦੋਂ ਤੱਕ ਇਹਨਾਂ ਨੇ ਜਾਣਾ, ਪੰਜ ਲੱਖ ਕਰੋੜ ਦਾ ਕਰਜ਼ਾ ਹੋ ਜਾਣਾ, ਜਿਹੜਾ ਕਿ ਓਵਰ ਤੋਂ ਓਵਰ ਵੀ ਓਵਰ ਲਿਮਟ ਆ ਕਿਸੇ ਸਟੇਟ ਦੀ। ਕਿਸੇ ਨੇ ਧੇਲਾ ਨਹੀਂ ਦੇਣਾ ਇਹ ਤੋਂ ਬਾਅਦ ਪੰਜਾਬ ਸਰਕਾਰ ਨੂੰ ਕਰਜ਼ੇ ਆਪਣੇ ਲੋਨ ਦੇ ਲਈ। ਇਹ ਜਿਹੜੀ ਸਕੀਮ ਆ, ਜਿਵੇਂ ਆਪਾਂ ਆਯੁਸ਼ਮਾਨ ਸਿਹਤ ਸਕੀਮ ਆ, ਕੱਚੇ ਘਰਾਂ ਦੀ ਸਕੀਮ ਆ, ਬਿਜਲੀ ਦੀ ਸਕੀਮ ਆ, ਊਰਜਾ ਦੀ ਸਕੀਮ ਆ, ਇਹ ਗੈਸ ਸਿਲੰਡਰ 'ਤੇ ਸਕੀਮ ਆ, ਸਾਰੀਆਂ ਸਕੀਮਾਂ ਦੇ ਬਾਰੇ, ਪੈਨਸ਼ਨ ਦੀ ਸਕੀਮ ਆ, ਇਹ ਸਾਰੀ ਸੈਂਟਰ ਦੀ ਸਕੀਮ 'ਤੇ ਅਸੀਂ ਹਰੇਕ ਪਿੰਡ ਪਿੰਡ ਜਾ ਕੇ ਕੈਂਪ ਲਾ ਰਹੇ ਹਾਂ, ਤਾਂ ਕਿ ਗਰੀਬਾਂ ਦੇ ਵਿੱਚ, ਬਸਤੀਆਂ ਦੇ ਵਿੱਚ, ਵਿਹੜਿਆਂ ਦੇ ਵਿੱਚ ਔਰ ਗਰੀਬਾਂ ਦੇ ਲਈ ਫਾਰਮ ਭਰ ਕੇ, ਅਸੀਂ ਸਿਰਫ ਫਾਰਮ ਨਹੀਂ ਭਰਵਾ ਰਹੇ। ਜਿਵੇਂ ਬਾਹਰ ਗੱਲ ਹੋ ਰਹੀ ਸੀ, ਪ੍ਰਧਾਨ ਜੀ ਨੇ ਸਹੀ ਗੱਲ ਦੱਸੀ, ਨੀਟਾ ਜੀ ਨੇ ਦੱਸੀ ਕਿ ਲੋਕੀ ਦੂਜੀਆਂ ਪਾਰਟੀ ਵਾਲੇ ਫਾਰਮ ਭਰਵਾ ਲੈਂਦੇ ਆ, ਬਾਅਦ ਜਾ ਕੇ ਸੁੱਟ ਦਿੰਦੇ ਆ। ਸਾਡੇ ਸਾਰੀ ਸਕੀਮ ਜਿਹੜੀ ਆ, ਇਹ ਕੰਪਿਊਟਰਾਈਜ਼ ਆ। ਅਸੀਂ ਸਾਰੇ ਕੰਪਿਊਟਰ, ਸਾਰੇ ਜਿਹੜੇ ਕੰਪਿਊਟਰ ਦੇ ਟੈਕਨੀਸ਼ੀਅਨਸ ਆ, ਉਹ ਸਾਡੇ ਨਾਲ ਜਾ ਰਹੇ ਆ। ਉੱਥੇ ਬੈਠ ਕੇ ਹਰੇਕ ਦਾ ਪੈਨਸ਼ਨ ਦਾ ਫਾਰਮ, ਕੱਚੇ ਘਰਾਂ ਦੇ ਫਾਰਮ ਔਰ ਜਿਹੜਾ ਸਿਹਤ ਸਕੀਮ ਦੇ ਫਾਰਮ ਆ, ਉਹ ਫਾਰਮ ਵੀ ਭਰੇ ਜਾਣਗੇ ਔਰ ਨਾਲ ਦੀ ਨਾਲ ਉਹਨਾਂ ਨੂੰ ਸਰਟੀਫਿਕੇਟ ਵੀ ਇਸ਼ੂ ਕੀਤੇ ਜਾਣਗੇ। ਇੱਕ ਤਾਂ ਇਸ ਪਹਿਲੂ 'ਤੇ ਤੁਹਾਡੇ ਨਾਲ ਗੱਲ ਕਰਨੀ ਸੀ। ਇਹ ਸਕੀਮ ਅਸੀਂ ਸਾਰੇ ਪੰਜਾਬ ਚਲਾ ਰਹੇ ਹਾਂ, ਤਾਂ ਕਿ ਪਿੰਡ ਪਿੰਡ, ਸ਼ਹਿਰ ਸ਼ਹਿਰ, ਬਸਤੀ ਬਸਤੀ, ਵਾਰਡ ਵਾਰਡ ਗਰੀਬਾਂ ਨੂੰ ਇਹਦਾ ਲਾਭ ਹੋ ਚੁੱਕਿਆ। ਦੂਜੀ ਬਹੁਤ ਅਹਿਮ ਗੱਲ ਤੇ ਜਿਹੜੀ ਮੇਨ ਗੱਲ ਇਹ ਤੁਹਾਨੂੰ ਤਕਲੀਫ ਦਿੱਤੀ ਆ, ਉਹ ਇਹ ਆ ਕਿ ਦੇਖੋ, ਸਰਕਾਰ 'ਚ ਬੜੇ ਸਕੀਮੀ ਆਦਮੀ ਹੁੰਦੇ ਆ। ਇਹ ਸਰਕਾਰ ਤਾਂ ਖੈਰ ਜਾਣ ਜਾਣੀ ਆ, ਜਿਵੇਂ ਕੇਜਰੀਵਾਲ ਵਰਗਾ ਵੱਡਾ ਆਪ ਹੀ ਬਹੁਤ ਵੱਡਾ ਸਕੀਮੀ ਆ, ਉੱਧਰੋਂ ਹਾਰ ਹੂਰ ਕੇ ਦਿੱਲੀ ਨੂੰ ਲੁੱਟ ਲੁਟਾ ਕੇ ਹੁਣ ਪੰਜਾਬ ਨੂੰ ਲੁੱਟਣ ਆ ਗਿਆ ਇਹ। ਆਹ ਜਿਹੜੀ ਸਕੀਮ ਇਹਨਾਂ ਨੇ ਚਲਾਈ ਆ, ਕਿ ਚਾਲੀ ਹਜ਼ਾਰ ਏਕੜ, ਹੁਣ ਕਹਿੰਦੇ ਸੱਠ ਹਜ਼ਾਰ ਏਕੜ। ਪਹਿਲਾਂ ਕਹਿੰਦੇ ਚਾਲੀ ਹਜ਼ਾਰ ਏਕੜ ਤਾਂ ਸਿਰਫ ਲੁਧਿਆਣੇ ਤੋਂ, ਬਾਕੀ ਸੱਠ ਹਜ਼ਾਰ ਏਕੜ, ਅੱਸੀ ਹਜ਼ਾਰ ਏਕੜ ਅਸੀਂ ਜਿਹੜੀ ਕਿਸਾਨਾਂ ਦੀ ਜਾਂ ਲੋਕਾਂ ਦੀ ਜਿਹਦੀ ਵੀ ਜ਼ਮੀਨ ਆ, ਉਹ ਜ਼ਮੀਨ ਅਕਵਾਇਰ ਕਰਾਂਗੇ ਔਰ ਜ਼ਮੀਨ ਅਕਵਾਇਰ ਕਰਕੇ ਉਹਦੇ ਨਾਲ ਇੱਕ ਪੂਲਿੰਗ ਸਕੀਮ ਕਰਾਂਗੇ ਕਿ ਕਿਸੇ ਨੂੰ ਸ਼ੋਅਰੂਮ ਦੇਤਾ, ਕਿਸੇ ਨੂੰ ਕੋਈ ਚੀਜ਼ ਦੇਤੀ, ਨਾਲ ਦੇਵਾਂਗੇ। ਮੈਂ ਕਹਿਣਾ ਚਾਹੁੰਦਾ ਕਿ ਬਿਲਕੁਲ ਇਹ ਠੱਗੀ ਵਾਲਾ, ਧੋਖੇ ਵਾਲਾ, ਸਰ ਲੋਕਾਂ ਨੂੰ ਬੇਵਕੂਫ ਬਣਾਉਣ ਵਾਲਾ ਇੱਕ ਕੰਮ ਆ। ਇਹ ਸਰਕਾਰ ਦੀ ਇਹ ਸਕੀਮ ਆ ਕਿ ਸਰਕਾਰ ਨੇ ਵਾਅਦੇ ਬਹੁਤ ਕੀਤੇ ਸੀ, ਉਹ ਵਾਅਦੇ ਪੂਰੇ ਨਹੀਂ ਕਰ ਸਕੇ। ਉਹਨਾਂ 'ਚੋਂ ਜਿਹੜਾ ਸਭ ਤੋਂ ਵੱਡਾ ਵਾਅਦਾ ਸੀਗਾ, ਜਿਵੇਂ ਭੈਣਾਂ ਨੂੰ ਇੱਕ ਹਜ਼ਾਰ ਰੁਪਇਆ ਦੇਣਾ ਸੀ। ਸੋ ਕਿਸੇ ਸਕੀਮੀ ਨੇ ਇਹਨਾਂ ਨੂੰ ਸਕੀਮ ਲੜਾਈ ਕਿ ਤੁਸੀਂ ਪੰਜਾਬ ਦੀ ਜ਼ਮੀਨ ਹੜੱਪ ਲਓ, ਸੱਠ ਸੱਤਰ ਹਜ਼ਾਰ ਕਰੋੜ ਵਰਲਡ ਬੈਂਕ ਨੂੰ ਕਿਰਾਏ ਕਰਜ਼ੇ 'ਤੇ ਦੇ ਦਿਓ, ਗਹਿਣੇ ਰੱਖ ਦਿਓ ਔਰ ਉਹਦੇ 'ਚੋਂ ਪੈਸਾ ਲੈ ਕੇ ਹਜ਼ਾਰ ਹਜ਼ਾਰ ਰੁਪਇਆ ਦਿਓ ਤਾਂ ਕਿ ਲੋਕ ਫਿਰ ਖੁਸ਼ ਹੋ ਜਾਣ ਕਿ ਸਰਕਾਰ ਨੇ ਆਪਦਾ ਵਾਅਦਾ ਪੂਰਾ ਕੀਤਾ। ਪਹਿਲਾਂ ਜਿਵੇਂ ਬਿਜਲੀ ਫ੍ਰੀ ਦੇ ਕੇ ਕੰਗਾਲ ਕਰਤਾ ਸੂਬਾ, ਹੁਣ ਉਸੇ ਤਰੀਕੇ ਨਾਲ ਇਹਨਾਂ ਨੇ ਆ ਜ਼ਮੀਨ ਹੜੱਪ ਕਰਕੇ ਕਰਨੀ ਆ। ਪਰ ਅਸੀਂ ਗਰੰਟੀ ਕਰਦੇ ਹਾਂ ਕਿ ਇਹ ਉਹੀ ਲੋਕ ਨੇ ਆਮ ਆਦਮੀ ਪਾਰਟੀ ਵਾਲੇ, ਜਦੋਂ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਸੀ, ਇਹ ਖੁਦ ਕਹਿੰਦੇ ਸੀ ਕਿ ਮੋਦੀ ਨੇ ਕਿਸਾਨਾਂ ਦਾ ਅੰਦੋਲਨ ਦੇ ਵਿੱਚ ਕਹਿੰਦੇ ਸੀ ਕਿ ਤੁਹਾਡੀ ਜ਼ਮੀਨ ਹੜੱਪਣੀ ਆ। ਹੁਣ ਉਹ ਸਕੀਮ ਇਹ ਆਪ ਕਰਨ ਲੱਗੇ ਆ। ਸੋ ਮੈਂ ਅੱਜ ਤੁਹਾਡੇ ਰਾਹੀਂ ਸਾਰੇ ਬਰਨਾਲੇ ਦੇ ਵਸਨੀਕਾਂ ਨੂੰ, ਔਰ ਅਸੀਂ ਬਾਹਰ ਵੀ ਗੱਲ ਕਰਕੇ ਆਏ ਹਾਂ ਕਿ ਅਸੀਂ ਇੱਕ ਬਿਸਵਾ ਨਹੀਂ ਲੈਣ ਦੇਣੀ ਕਿਸੇ ਨੂੰ, ਇੱਕ ਕਿੱਲਾ ਕੀ, ਅਸੀਂ ਬਿਸਵਾ ਤੱਕ ਜ਼ਮੀਨ ਨਹੀਂ, ਅਸੀਂ ਤੁਹਾਡੇ ਨਾਲ ਚਟਾਨ ਵਾਂਗੂ ਖੜ੍ਹੇ ਹਾਂ। ਕਿਸੇ 'ਤੇ ਐਵੇਂ ਬਹਾਨੇਬਾਜ਼ੀ ਕਿ ਕਈ ਵਾਰੀ ਪਿੰਡਾਂ 'ਚ ਹੁੰਦਾ, ਮੈਂ ਇੱਥੋਂ ਤੱਕ ਵੀ ਕਿਹਾ ਕਿ ਕਈ ਸਰਪੰਚ ਸਾਹਿਬਾਨਾਂ ਉੱਪਰ ਪ੍ਰੈਸ਼ਰ ਹੁੰਦਾ ਕਿ ਉਹ ਕਿ ਉਹ ਬੀ ਡੀ ਓ ਤੋਂ ਕੋਈ ਸਕੀਮ ਲੈਣੀ ਆ, ਕੋਈ ਹੋਰ ਲੈਣੀ ਆ। ਪਰ ਜਿੰਨੇ ਜ਼ਿਮੀਂਦਾਰ ਭਰਾ ਨੇ, ਜਿਵੇਂ ਜਿੰਨੇ ਸਾਡੇ ਸ਼ਹਿਰ ਦੇ ਕੋਈ ਕੋਲੋਨਾਈਜ਼ਰ ਨੇ, ਕਿਸੇ ਨੇ ਦਸ ਏਕੜ ਲਈ ਆ, ਵੀਹ ਏਕੜ ਲਈ ਆ, ਕਿਸੇ ਤੋਂ ਪੰਜਾਹ ਏਕੜ ਲਈ ਆ, ਜਿਹੜੀ ਸਕੀਮ ਇਹ ਬਣਾਉਂਦੇ ਆ, ਇਹ ਪੌਂਜੀ ਸਕੀਮ ਆ। ਜਿਵੇਂ ਤੁਹਾਨੂੰ ਪਤਾ ਅੱਜ ਤੋਂ ਪਹਿਲਾਂ ਜਿਵੇਂ ਕੈਲਕਟਾ 'ਚ ਵੀ ਚੱਲੀਆਂ, ਪੰਜਾਬ 'ਚ ਵੀ ਚੱਲੀਆਂ, ਲੋਕ ਸਕੀਮਾਂ 'ਤੇ ਪੈਸਾ ਲੈ ਕੇ ਭੱਜ ਗਏ, ਅੱਜ ਬੁਰਾ ਹਾਲ ਹੋਇਆ। ਸੋ ਸਭ ਤੋਂ ਮਾੜੀ ਸਕੀਮ ਆ ਔਰ ਲੋਕਾਂ ਦੇ ਨਾਲ, ਖਾਸ ਕਰਕੇ ਜ਼ਿਮੀਂਦਾਰਾਂ ਦੇ ਨਾਲ, ਕਿ ਮੈਨੂੰ ਇੱਕ ਗੱਲ ਦੱਸੋ ਕਿ ਜਿਹਦੀ ਜ਼ਮੀਨ ਹੀ ਖੁੱਸ ਗਈ, ਜਿਹਦੇ ਕੋਲ ਚਾਰ ਸਿਆੜ ਹੀ ਨਹੀਂ ਰਹੇ, ਜਿਹਦੇ 'ਤੇ ਉਹ ਰੋਟੀ ਖਾਂਦਾ, ਜਿਹਦੇ 'ਤੇ ਉਹ ਪਲਦਾ, ਉਹਦਾ ਟੱਬਰ ਪਲਦਾ, ਜਦੋਂ ਉਹੀ ਸਰਕਾਰ ਨੇ ਲੈ ਲਈ ਤਾਂ ਬਾਕੀ ਕੀ ਰਹਿ ਗਿਆ? ਇਹ ਤਾਂ ਪੰਜਾਬ ਨੂੰ ਇੱਕ ਤਾਂ ਚਾਰ ਲੱਖ ਕਰੋੜ ਦੇ ਕੇ, ਕਰਜ਼ਾ ਦੇ ਕੇ ਕੰਗਾਲ ਕਰਤਾ, ਇੱਕ ਇਹ ਊਂ ਪੰਜਾਬ ਨੂੰ ਜਦੋਂ ਜ਼ਮੀਨ ਚਲੀ ਗਈ, ਜੇ ਕਹਿੰਦੇ ਯਾਰ ਤੂੰ ਤੇਰੇ ਕੋਲ ਕਿੰਨੇ ਕਿੰਨੇ ਕਿੱਲੇ ਆ? ਪੰਜ ਕਿੱਲੇ ਆ। ਕਹਿੰਦੇ ਜੀ ਮੈਂ ਪੰਜ ਕਿੱਲੇ ਆਪਦੀ ਵੇਚਤੀ। ਕਹਿੰਦਾ ਫਿਰ ਤਾਂ ਤੂੰ ਕੰਗਾਲ, ਤੇਰੇ ਕੋਲ ਤਾਂ ਹੈ ਹੀ ਪੱਲੇ ਕੁਛ ਨਹੀਂ। ਸੋ ਜਦੋਂ ਇਹਨਾਂ ਨੇ ਜ਼ਮੀਨ ਲੈ ਲਈ ਤਾਂ ਪੰਜਾਬ ਵਾਲੇ ਕਿਸਾਨਾਂ ਦੇ, ਪੰਜਾਬ ਦੇ ਲੋਕਾਂ ਦੇ ਪੱਲੇ ਨਹੀਂ ਕੁਛ ਰਹਿਣਾ। ਸੋ ਮੈਂ ਕਹਿਣ ਆਇਆ ਸਾਰਿਆਂ ਨੂੰ, ਅਸੀਂ ਇੱਕ ਜਾਗਰੂਕਤਾ ਦੇ ਤੌਰ 'ਤੇ ਕਿ ਇਹ ਬਿਲਕੁਲ ਗਲਤ ਸਕੀਮ ਆ।
ਇਹ ਇੱਕ ਘੜੀ ਵੀ ਸਕੀਮ ਆ, ਪੰਜਾਬ ਦੇ ਲੋਕਾਂ ਨਾਲ ਪੂਰਾ ਧੋਖਾ, ਧੋਖੇ ਦੇ ਨਾਲ ਗਈ ਆ। ਜਦੋਂ ਆਪਾਂ ਨੂੰ ਪਹਿਲਾਂ ਪਤਾ ਲੱਗ ਜੇ ਵੀ ਇਹ ਧੋਖਾ, ਜੇ ਆਪਾਂ ਫਿਰ ਧੋਖਾ ਖਾ ਜਾਂਗੇ ਫਿਰ ਆਪਾਂ ਮਾੜੇ ਆ। ਸਾਡੀ ਡਿਊਟੀ ਬਣਦੀ ਆ ਕਿ ਸਾਰਿਆਂ ਨੂੰ ਦੱਸਣਾ ਕਿ ਇਹ ਧੋਖੇ ਵਾਲੀ ਸਕੀਮ ਆ, ਕਿਸੇ ਨੇ ਇਹਦੇ ਸਕੀਮ 'ਚ ਨਹੀਂ ਆਉਣਾ। ਔਰ ਖਾਸ ਕਰਕੇ ਸਾਡੇ ਬਰਨਾਲੇ ਦੇ, ਔਰ ਮੈਂ ਤਾਂ ਸਾਰੇ ਪੰਜਾਬ ਦੇ ਹੀ ਕਹਾਂਗਾ ਕਿ ਸਾਰੇ ਭਰਾਵਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਭਾਰਤੀ ਜਨਤਾ ਪਾਰਟੀ ਵੱਲੋਂ ਕਿ ਅਸੀਂ ਸਾਡੀ ਪਾਰਟੀ ਚਟਾਨ ਵਾਂਗੂ ਨਾਲ ਖੜ੍ਹਾਈਏ। ਕਿਸੇ ਕੋਰਟ 'ਚ ਜਾਣਾ ਪਵੇ, ਕਿਸੇ ਕਚਹਿਰੀ ਜਾਣਾ ਪਵੇ, ਕਿਸੇ ਨਾਲ ਧੱਕਾ ਹੁੰਦਾ ਹੋਵੇ, ਅਸੀਂ ਪਾਰਟੀ ਵੱਲੋਂ ਉੱਥੇ ਧਰਨੇ ਵੀ ਲਾਵਾਂਗੇ, ਉੱਥੇ ਜਾਵਾਂਗੇ ਵੀ। ਕਿਸੇ ਨਾਲ ਜ਼ਬਰ ਜਨਾਹ ਹੁੰਦਾ ਹੋਇਆ ਅਸੀਂ ਚਟਾਨ ਵਾਂਗੂ ਖੜ੍ਹੇ ਹਾਂ, ਅਸੀਂ ਇਹ ਕੰਮ ਹੋਣ ਨਹੀਂ ਦੇਣਾ। ਅਸੀਂ ਤੁਹਾਡੇ ਰਾਹੀਂ ਅੱਜ ਦੱਸਣਾ ਚਾਹੁੰਦੇ ਹਾਂ ਸਰਕਾਰ ਨੂੰ ਕਿ ਜਿਹੜੀ ਤੁਹਾਡੀ ਨੀਤ ਆ, ਇਹ ਨੀਤ ਮਾੜੀ ਆ। ਅਸੀਂ ਲੋਕਾਂ ਦੀ ਜ਼ਮੀਨ ਅਸੀਂ ਲੈਣ ਨਹੀਂ ਦੇਣੀ।